ਸ਼੍ਰੀ ਰਾਧਾ ਕ੍ਰਿਸ਼ਨ ਮੰਦਿਰ ਨਿਰਮਾਣ ਕਾਰਯ, ਹਰੀਦਾਸ ਸੰਕੀਰਤਨ ਮੰਡਲ ਸਹਿਯੋਗੀ, ਰਾਧਾ ਕ੍ਰਿਸ਼ਨ ਮੰਦਰ ਭਗਵਾਨੀ ਦੇਵੀ ਸਭਾ। ਤੇ ਆਪਣਾ ਭਾਈ ਸਾਹਿਬ ਜੀ, ਤੁਸੀਂ ਅੱਜ ਸ਼੍ਰੀ ਰਾਧਾ ਕ੍ਰਿਸ਼ਨ ਮੰਦਰ ਨਿਰਮਾਣ ਦੀ ਵਾਸਤੇ ਆ ਜਿਹੜੀ ਉਦਘਾਟਨ ਫਾਊਂਡੇਸ਼ਨ ਰੱਖੀ ਹੈ ਬਿਲਡਿੰਗ ਬਣਾਉਣ ਦੀ, ਇਹਦੇ ਬਾਰੇ ਕੁਝ ਜਾਣਕਾਰੀ ਦਿਓ।
ਇਹ ਜਿਹੜਾ ਸ਼੍ਰੀ ਰਾਧਾ ਕ੍ਰਿਸ਼ਨ ਮੰਡਲ ਦਾ ਇਹ ਮੰਦਿਰ ਨਿਰਮਾਣ ਕਾਰਜ ਹੋ ਰਿਹਾ ਹੈ, ਉਸ ਦੇ ਵਿੱਚ ਬਹੁਤ ਸਾਰੇ ਭਰਾਵਾਂ ਦਾ, ਸਾਡੇ ਨਾਲ ਜਿਹੜੇ ਸਹਿਯੋਗੀ ਖੜੇ ਆ, ਉਹਨਾਂ ਦਾ ਸਹਿਯੋਗ ਹੈ।
ਹਾਂਜੀ। ਜੀ।
ਸਭ ਤੋਂ ਪਹਿਲੇ ਸ਼੍ਰੀ ਹਰੀਦਾਸ ਸੰਕੀਰਤਨ ਮੰਡਲ ਵੱਲੋਂ ਇਸ ਨਿਰਮਾਣ ਕਾਰਜ ਦੇ ਅੰਦਰ ਇੱਕ ਲੱਖ ਇੱਕ ਹਜ਼ਾਰ ਰੁਪਏ ਦਾ ਯੋਗਦਾਨ ਸਾਡੇ ਮੰਦਰ ਵੱਲੋਂ ਅੱਜ ਇੱਥੇ ਚੈੱਕ ਦੁਆਰਾ ਭੇਂਟ ਕੀਤਾ ਗਿਆ ਹੈ।
ਜੀ। ਜੀ।
ਉਹਦੇ ਬਾਅਦ ਸਾਡੇ ਨਾਲ ਸੰਜੀਵ ਕਮਲ ਜੀ ਖੜੇ ਨੇ, ਸੰਜੇ ਹੰਸ ਜੀ ਖੜੇ ਨੇ, ਦਰਸ਼ਨ ਲਾਲ ਜੀ ਨੇ, ਸੁਰਿੰਦਰ ਕੁਮਾਰ ਜੀ ਨੇ, ਅੰਨੇ ਜਿੰਨੇ ਵੀ ਸਾਰੇ ਮੈਂਬਰ ਖੜੇ ਨੇ, ਜਿਨ੍ਹਾਂ ਦਾ ਮੈਂ ਨਾਮ ਨਹੀਂ ਜਾਣਦਾ, ਉਹ ਸਭ ਤੁਹਾਡੇ ਸਾਹਮਣੇ ਖੜੇ ਨੇ।
ਬਹੁਤ ਅੱਛਾ। ਜੀ। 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 ਜੀ।
ਇਹਨਾਂ ਸਾਰਿਆਂ ਦਾ ਭਾਰੀ ਸਹਿਯੋਗ ਸਹਿਯੋਗ ਦੇ ਨਾਲ ਸਾਰਾ ਇਹ ਨਿਰਮਾਣ ਕਾਰਜ ਸ਼ੁਰੂ ਹੋਣ ਜਾ ਰਿਹਾ ਹੈ।
ਜੀ।
ਔਰ ਸਭ ਤੋਂ ਵੱਡਾ ਸਾਡਾ ਆਸ਼ੀਰਵਾਦ ਸਾਡੇ ਸ਼੍ਰੀ ਬਜ਼ੁਰਗ ਰਾਮ ਲਾਲ ਜੀ ਦਾ ਹੈ, ਜਿਨ੍ਹਾਂ ਦੇ ਆਸ਼ੀਰਵਾਦ ਹੇਠਾਂ ਅੱਜ ਇਹ Shri Radha Krishan Mandal Bhagwani Devi Sabha ਦਾ ਗਠਨ ਕੀਤਾ ਗਿਆ ਹੈ ਤੇ ਇਹ ਨਿਰਮਾਣ ਕਾਰਜ ਅੱਜ ਤੋਂ ਸ਼ੁਰੂ ਕੀਤਾ ਗਿਆ ਹੈ ਤੇ ਆਉਣ ਵਾਲੇ ਦੇ ਸਮੇਂ ਦੇ ਅੰਦਰ ਇਹ ਜਲਦ ਤੋਂ ਜਲਦ ਮੰਦਿਰ, ਬਹੁਤ ਭਵਯ ਮੰਦਿਰ ਤਿਆਰ ਹੋਏਗਾ ਤੇ ਸਾਰੇ ਲੋਕ ਮੰਦਿਰ ਦਾ ਇਥੋਂ ਫਾਇਦਾ ਉਠਾਣਗੇ।
ਜੀ। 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 ਰਾਜਪੁਰਾ ਮੀਡੀਆ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਬਹੁਤ ਅੱਛੇ ਤੁਸੀਂ ਕਾਰਜ ਦੇ ਕੰਮਾਂ ਵਿੱਚ, ਇਹਨਾਂ ਸਮਾਜਿਕ ਕੰਮਾਂ ਵਿੱਚ ਸਹਿਯੋਗ ਦੇ ਰਹੇ ਹੋ। ਉਮੀਦ ਕਰਦਾ ਹਾਂ ਕਿ ਇਹ ਜਿਹੜੇ ਬਜ਼ੁਰਗ ਹੈਗੇ ਹੈਗੇ ਉਹਨਾਂ ਵਾਸਤੇ ਵੀ ਕੁਝ ਨਾ ਕੁਝ ਤੁਸੀਂ ਬਹੁਤ ਕੁਝ ਸੋਚੋਗੇ ਇਸ ਮ- ਅ, ਨਿਰਮਾਣ ਦੇ ਬਾਅਦ ਵਿੱਚ। ਹੋਰ ਕੁਝ ਕਹਿਣਾ ਚਾਹੋਗੇ?
ਬੋਲੋ ਬਾਂਕੇ ਬਿਹਾਰੀ ਲਾਲ ਕੀ ਜੈ, ਬੋਲੋ ਗੁਰੂ ਜੀ ਮਹਾਰਾਜ ਕੀ।
ਬਿਹਾਰੀ ਲਾਲ ਕੀ ਜੈ। ਬਹੁਤ ਕੀ।